To my blog. ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਤਰੱਕੀਆਂ ਬਖਸ਼ੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਸਾਰੇ ਭੈਣ ਭਰਾਵਾਂ ਨੂੰ ਰੱਬ ਖੁਸ਼ ਰੱਖੇ ਭਾਈ। ਤੰਦਰੁਸਤੀ ਜ਼ਰੂਰੀ ਆ। ਹੁਣ ਵਿਚਾਰਾ ਰਾਜਵੀਰ ਜਵੰਦੇ ਦੀ ਵੀ ਭਾਈ ਕਹਿੰਦੇ ਅੱਗੇ ਨਾਲੋਂ ਠੀਕ ਆ, ਬਹੁਤ ਬੈਟਰ ਆ।
ਪੈਣ ਲੱਗ ਗਿਆ ਫਰਕ।
ਹਾਂ, ਬਹੁਤ ਫਰਕ ਪੈ ਗਿਆ।
ਉਹ ਯਾਰ ਅਰਦਾਸਾਂ ਅਰਦਾਸਾਂ ਦਾ ਕੰਮ ਕਰਦੀਆਂ ਹੀ ਨੇ।
ਅਰਦਾਸਾਂ ਹੁਣ ਸਾਰੇ ਬੰਦੇ ਅਰਦਾਸਾਂ ਕਰਦੇ ਸੀ, ਸਾਰੀ ਦੁਨੀਆ ਵੀ ਵਿਚਾਰਾ ਠੀਕ ਹੋ ਜਾਵੇ। ਬਹੁਤ ਵਧੀਆ ਉਹਦਾ ਸੁਭਾਅ, ਬਹੁਤ ਵਧੀਆ ਬੰਦੇ ਆ ਯਾਰ। ਸਾਰੇ ਬੰਦੇ ਤਾਂ ਵਧੀਆ ਹੁੰਦੇ ਨੇ, ਮਾੜੇ ਮੋਟੀਆਂ ਆਦਤਾਂ ਹੁੰਦੀਆਂ ਨੇ ਬੰਦਿਆਂ ਦੇ, ਕਿਸੇ 'ਚ ਕਿਵੇਂ, ਕਿਸੇ 'ਚ ਕਿਵੇਂ। ਬੰਦੇ ਸਾਰੇ ਵਧੀਆ ਹੁੰਦੇ ਨੇ, ਪਰ ਕਿਸੇ ਨਾਲ ਗਲਤ ਨਾ ਹੋਵੇ।
ਹੂੰ।
ਜੁੜੇ ਰਹੋ ਸਾਰੇ ਭੈਣ ਭਰਾ, ਤੁਹਾਨੂੰ ਦਿਖਾਉਂਦੇ ਆ ਵੀ ਟੈਲੈਂਟ ਪਰੇ ਤੋਂ ਪਰੇ ਪਿਆ। ਹਾਂਜੀ, ਦੇ ਜਵਾਕਾਂ 'ਚ ਬਹੁਤ ਟੈਲੈਂਟ ਆ ਭਾਈ। ਦੇਖੋ, ਇੱਕ ਬਾਂਹ ਤੇ ਘੁੰਮ ਰਿਹਾ ਚਰਖ ਚਗੁੰਡੇ ਵਾਂਗੂ। ਵਾਹ ਜੀ ਵਾਹ, ਵਾਹ ਬਈ ਵਾਹ, ਬੱਲੇ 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 ਬੱਲੇ। ਓ ਵਾਹ ਮੁੰਡਿਆ, ਦੇਖ ਲਓ, ਇਹਦੀ ਕੁਛ ਵੀ ਉਮਰ ਨਹੀਂ ਹਲੇ। ਹੋ ਜਾਂਦਾ, ਹੋ ਜਾਂਦਾ ਪੁੱਤ, ਕੋਈ ਗੱਲ ਨਹੀਂ, ਆਰਾਮ ਨਾਲ, ਆਰਾਮ ਨਾਲ। ਦੂਜੀ ਬਾਂਹ ਤੇ ਵੀ ਘੁੰਮ।
ਦੋ ਬਾਹਾਂ ਤੇ ਕਰਦੇ।
ਦੋਨਾਂ ਤੇ ਵੀ ਘੁੰਮ ਜਾ, ਕੋਈ ਗੱਲ ਨਹੀਂ। ਹਾਂਜੀ ਹਾਂਜੀ, ਵਾਹ ਬਈ ਵਾਹ, ਕਲੈਪਿੰਗ ਕਲੈਪਿੰਗ, ਬੱਲੇ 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 ਬੱਲੇ।
ਦੋ ਬਾਹਾਂ ਤੇ।
ਹਾਂ, ਕੋਈ ਨਾ, ਇਹਨੇ ਹੌਲੀ ਹੌਲੀ ਜ਼ਿਆਦਾ ਇਹਦੀ ਉਮਰ ਵਧਣੀ ਆ। ਇਹਨੇ ਬਹੁਤ ਦਮ ਲੈ ਲਾ, ਕੋਈ ਨਾ, ਜ਼ਿਆਦਾ ਇਹਦੀ ਉਮਰ ਵਧਣੀ ਆ ਬਹੁਤ। ਕੋਈ ਨਾ, ਦਮ ਲੈ ਲਾ ਦੋ ਮਿੰਟ, ਕੋਈ ਨਾ, ਉੱਧਰ ਜਾਨੂੰ ਘੁੰਮ ਆਈਏ। ਦਮ ਲੈ ਲਾ ਪੁੱਤ। ਦੇਖੋ ਜੀ, ਇੱਧਰ ਸਾਡੇ ਪਸ਼ੂਆਂ ਦਾ ਸਾਫ ਸਫਾਈਆ ਚੱਲ ਰਿਹਾ।
ਸਾਡੇ ਕੋਲ ਲੇਟ ਪਹੁੰਚੇ ਤੁਸੀਂ।
ਕੋਈ ਨਾ, ਕੋਈ ਨਾ, ਕੋਈ ਨਾ, ਆ ਗਏ।
ਕਈ ਡੰਗਰਾਂ ਦੇ ਘੁਮਾ ਕੇ।
ਪਸ਼ੂ ਜੀ ਨਮਾਤੇ, ਪਸ਼ੂਆਂ ਦਾ ਕੰਮ ਨਿਬੜ ਗਿਆ। ਹੁਣ ਸਾਫ ਪਾਣੀ ਸਾਫ ਕਰਿਆ ਜਾ ਰਿਹਾ।
ਆਇਆ ਹੁਣ ਮੌਸਮ ਬਦਲ ਗਿਆ।
ਹਾਂ, ਹੁਣ ਰੋਜ਼ ਨਮਾਉਣ ਵਾਲਾ ਕੰਮ ਤਾਂ ਰਿਹਾ ਨਹੀਂ।
ਤਿੰਨ ਕੁ ਦਿਨਾਂ ਬਾਅਦ ਤਿੰਨ।
ਤਿੰਨ ਕੁ ਦਿਨਾਂ ਬਾਅਦ ਨਮਾ ਦੇਵੇ।
ਨਾਲੇ ਫਰਸ਼ ਫੁਰਸ਼ ਸਾਫ਼ ਹੋ ਜਾਂਦੇ ਨੇ।
ਫਰਸ਼ਾਂ ਦੀ ਸਫਾਈ ਰੱਖਣੀ ਵੀ ਜ਼ਰੂਰੀ ਆ। ਥਣਾਂ ਥੁਣਾਂ ਨੂੰ ਕਣ ਜੇ ਲੱਗ ਜਾਂਦੇ ਆ, ਬਹੁਤ ਹੁੰਦਾ, ਬਹੁਤ ਇਹਦਾ ਪਸ਼ੂਆਂ ਦਾ ਵੀ ਸਫਾਈ ਰੱਖਣ ਨਾਲ ਹੀ ਬਣਦੇ ਆ। ਅੱਗੇ ਹੁੰਦੀ ਸੀ ਗੱਲ।
ਨਾ ਕੋਈ ਨਾ ਕੋਈ ਨਾ
ਫੇਰ ਹੀ ਸਾਫ਼ ਰਹਿੰਦਾ ਕੰਮ। ਜੇ ਸਾਫ਼ ਰੱਖਾਂਗੇ ਉਹਨਾਂ ਵਧੀਆ ਰਹਿੰਦੇ ਆ ਜਾਨਵਰ।
ਆ ਕਿਹੜਾ ਗੇਟ ਬਾਅਦ ਬੰਦ ਕਰਿਆ ਪੁੱਤ।
ਬਲ ਪੈ ਗਿਆ ਹੀ ਖੁੱਲੂ ਕੰਮ।
ਉਹ ਜਵਾਕ ਜਿਹੀ ਦੀ ਉਮਰ ਤਾਂ ਘੱਟ ਹੀ ਆ,
ਉਮਰ ਦਾ ਉਹਦੀ ਹੁਣ ਪਤਾ ਨਹੀਂ ਆਪਾਂ ਨੂੰ, ਦੱਸਦਾ ਨਹੀਂ ਗਾ।
ਚਾਰ ਕੁ ਸਾਲ ਦਾ ਹੋਊਗਾ ਫਿਰ।
ਚਾਰ ਕੁ ਸਾਲ ਦਾ ਹੀ ਲੱਗਦਾ ਮੈਨੂੰ ਤਾਂ। ਚਾਰ ਨਹੀਂ ਪੰਜ ਸਾਲ ਦਾ ਹੋਊ।
ਹੈਂ
ਚਾਰ ਨਹੀਂ ਪੰਜ ਸਾਲ ਦਾ ਹੋਊ,
ਹਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇੰਨੇ ਕੁ ਦਾ ਹੀ ਆ। ਹਾਂਜੀ,
Jaswinder Sidhu ਨੂੰ ਸਪੋਰਟ ਦਿਓ, ਵੱਧ ਤੋਂ ਵੱਧ ਸਪੋਰਟ ਕਰੋ।
ਵੱਧ ਤੋਂ ਵੱਧ।
ਆਈ ਰੱਖ ਇਹ ਤੂੜੀ ਵਾਲੀ ਪਾਉਣੀ ਆ, ਬੰਦ ਕਰਤਾ। ਵੱਧ ਤੋਂ ਵੱਧ ਸਪੋਰਟ ਕਰੋ, ਆਪਾਂ ਤਾਂ ਸਪੋਰਟ ਹੀ ਮੰਗਦੇ ਆ,
ਆਹੋ,
ਜੇ ਸਪੋਰਟ ਕਰਨਗੇ
ਸਪੋਰਟ ਕਰੋ ਭਾਈ ਵੱਧ ਤੋਂ ਵੱਧ। ਗਰੀਬ ਗਰੀਬ ਬੰਦੇ ਦੀ ਕਰਨੀ ਵੀ ਚਾਹੀਦੀ ਆ।
ਸਪੋਰਟ ਭੈਣ ਭਾਈ ਜ਼ਰੂਰੀ ਆ ਯਾਰ, ਬਣਦੀ ਆ
ਹੂੰ।
ਸਪੋਰਟ ਤਾਂ ਕਰਨੀ ਚਾਹੀਦੀ ਆ।
ਮੌਸਮ ਬਦਲ ਰਹੇ ਨੇ, ਦੁਨੀਆ ਬਿਮਾਰ।
ਮੌਸਮ ਬਦਲਣਾ ਹਾਂ, ਕੱਲ੍ਹ ਦਾ ਆਏ ਹੁਣ ਬੁਖਾਰ ਜਿਹਾ ਹੋਇਆ ਪਿਆ,
ਮੇਰੇ ਤਾਂ ਆਪ ਹੱਡ ਭੰਨਣੀ ਵਾਂਗੂ।
ਪਤਾ ਨਹੀਂ ਕੀ ਚੱਕਰ ਹੋਇਆ। ਜਿੰਦੂ ਦਾ ਮੈਂ ਕੰਮ ਜਿਹਾ ਨਿਬੇੜ ਕੇ
ਦਵਾਈ ਲੈ ਕੇ ਆਉਂਦੇ ਆ ਯਾਰ।
ਠੀਕ ਆ, ਖਰਾਕ ਜੀ ਲਿਆ ਦੂੰ ਤੈਨੂੰ ਹਨਾ।
ਹਾਂ,
ਹੁਣ ਕੰਮ ਕਰੇ ਬਿਨਾਂ ਸਰਦਾ ਨਹੀਂ।
ਕੰਮ ਕਰੇ ਤਾਂ ਹੁਣ ਜੇ ਪਸ਼ੂ ਵੀ ਨਹੀਂ ਭੁੱਖੇ ਰੱਖ ਹੁੰਦੇ।
ਪਸ਼ੂ ਦਾ ਪਸ਼ੂ ਮਹਿੰਗਾਈ ਬਾਹਲੀ ਆ, ਗੁਜ਼ਾਰਾ ਖਰਚ ਬਾਹਲੇ ਹੋਏ ਹੋਏ ਨੇ,
ਹੂੰ।
ਵਿਆਜ ਵਿਊਜ ਭਰਦੇ ਆ, ਕੀ ਕਰੀਏ ਯਾਰ। ਜੇ ਸਾਰੀਆਂ ਗੱਲਾਂ ਦੱਸਦੇ ਆ ਫੇਰ ਅਗਲਾ ਕਹਿੰਦਾ ਜਾਣ ਕੇ ਕਰਦੇ ਨੇ।
ਇਮੋਸ਼ਨਲ ਅੱਤਿਆਚਾਰ।
ਹਾਂ, ਇਮੋਸ਼ਨਲ ਅਤਿਆਚਾਰ ਕਰਦੇ ਨੇ ਅਗਲਾ ਕਹਿੰਦਾ। ਵਿੱਚ ਬੰਦੇ ਕਹਿ ਦਿੰਦੇ ਨੇ,
ਹੂੰ।
ਆਪਾਂ ਕਹਿੰਦੇ ਆ ਪਰਮਾਤਮਾ, ਆਪਾਂ ਤਾਂ ਕਹਿੰਦੇ ਹੱਸਦੇ ਖੇਡਦੇ ਹੀ ਰੱਖੇ ਸਭ ਨੂੰ।
ਪਰਮਾਤਮਾ ਇਹੋ ਜਿਹਾ ਕੰਮ, ਇਹੋ ਜਿਹਾ ਸਮਾਂ ਕਿਸੇ 'ਤੇ ਲਿਆਵੇ ਹੀ ਨਾ,
ਯਾਰ।
ਕਿਸੇ ਨੂੰ ਇਮੋਸ਼ਨਲ ਅੱਤਿਆਚਾਰ ਕਰਨ ਦੇਵੇ ਹੀ ਨਾ।
ਆਪਾਂ ਹੁਣ ਚਲੋ ਉੱਥੇ ਆਪਣੇ ਯਾਰ ਮਿੱਤਰ ਵੀ ਹੁੰਦੇ ਸੀ ਰਾਤ ਨੂੰ, ਤੈਨੂੰ ਤਾਂ ਹੁਣ ਪਤਾ ਨਹੀਂ, ਤਾਂ ਬੇਹੋਸ਼ ਰਿਹਾ ਤਿੰਨ ਦਿਨ।
ਮੈਂ ਬੇਹੋਸ਼ ਰਿਹਾ ਜੀ, ਮੈਨੂੰ ਤਾਂ ਪਤਾ ਨਹੀਂ ਉੱਥੇ ਕਿੰਨਾ ਕੁ ਕੀ ਕੁਛ ਲੱਗਿਆ, ਕੀ ਕੁਛ ਹੋਇਆ।
ਕਮਲ ਨੂੰ ਪਤਾ ਜਦੋਂ ਆਪਰੇਸ਼ਨ ਸ਼ੁਰੂ ਹੋਏ ਨੇ ਤਿੰਨ ਦਿਨ ਰੋਂਦੇ ਰਹੇ ਆ ਜਿੱਥੇ।
ਹੋਰ ਬਹੁਤ ਖ ਬੁਰਾ ਹਾਲ ਰਿਹਾ।
ਚਲੋ ਮਹਾਰਾਜ ਆਏ ਤਾਂ ਕਹਿੰਦੇ ਹੁੰਦੇ ਆ ਵੀ ਹੌਲੀ ਹੌਲੀ ਸੁਣੂਗਾ ਹੀ,
ਸੁਣਦਾ ਰੱਬ, ਇਹੋ ਜਿਹੀ ਕਿਹੜੀ ਗੱਲ ਆ ਯਾਰ, ਸੁਣੂਗਾ ਰੱਬ।
ਹੌਲੀ ਹੌਲੀ ਆਪਦਾ
ਪਰਮਾਤਮਾ ਆਤਮਾ ਪਰਮਾਤਮਾ।
ਕੰਮ ਜਾਂਦਾ ਕਰੀ ਚੱਲੋ।
ਆਪਦਾ ਯਾਰ ਮਿਹਨਤ ਜਾਰੀ ਰੱਖੋ ਭਾਈ।
ਮਿਹਨਤ ਜਾਰੀ, ਮਿਹਨਤ ਕਰੂਗਾ ਬੰਦਾ ਫਿਰ ਭਾਈ ਸਭ ਕੁਛ ਮਿਲਦਾ ਵੀ ਆ।
ਹਾਂ, ਇਹ ਤਾਂ ਗੱਲ ਹੈਗੀ।
ਫਲ ਮਿੱਠਿਆਂ ਨੀਵਿਆਂ ਰੁੱਖਾਂ ਨੂੰ ਮਿੱਠੇ ਲੱਗਦੇ।
ਗੱਲ ਪਤਾ ਕੀ ਆ, ਇਹ ਬਾਬੇ ਨਾਨਕ ਨੇ ਤਾਂ ਹੀ ਕਰਕੇ ਦਿਖਾਇਆ,
ਹਾਂ, ਕਿਰਤ ਕਰੀ ਉਹਨਾਂ ਨੇ।
ਨਹੀਂ ਆਪਣੇ ਲੋਕਾਂ ਨੇ ਤਾਂ ਜੰਗਲਾਂ ਨੂੰ ਭੱਜ ਲੈਣਾ ਸੀ।
ਹਾਂ,
ਆਪਾਂ ਨਾਨਕ ਕਹਿੰਦਾ ਕਿਰਤ ਕਰੋ, ਜਿਹੜਾ ਬੰਦਾ ਕੰਮ ਕਰਕੇ ਆਪਦੇ ਜਵਾਕ ਪਾਲਦਾ ਉਹ ਬੰਦੇ ਜਿੱਡੀ ਕਮਾਈ ਨਹੀਂ ਕਿਸੇ ਦੀ ਹੈਗੀ।
ਸਹੀ ਗੱਲ।
ਉਹ ਯਾਰ ਘਰ ਚਲਾ ਰਿਹਾ ਆਪਦਾ
ਹਾਂ,
ਇੰਨੀ ਮਹਿੰਗਾਈ ਦੇ ਟਾਈਮ 'ਚ।
ਉਹ ਵੀ ਵੱਡੀ ਭਗਤੀ ਆ ਭਾਈ, ਘਰ ਚਲਾਉਣਾ ਕਿਹੜਾ ਅੱਜ ਕੱਲ੍ਹ ਖਾਲਾ ਜੀ ਦਾ ਬਾੜਾ ਵੱਡੀਆਂ ਗੱਡੇ।
ਯਾਰ ਜਿਹਦੇ ਪੰਜ ਸੱਤ ਜੀ ਇੱਕੋ ਜਿਹੇ ਨੇ ਖਾਣ ਵਾਲੇ,
ਹੂੰ।
ਕਹਿੰਦੀ ਕੰਮ ਭਾਈ ਸਾਰੇ ਕਰਿਆ ਕਰੋ
ਕੰਮ ਵੱਧ ਤੋਂ ਵੱਧ ਕਰੋ,
ਜਿੰਨੇ ਜੋਗੇ ਹੈਗੇ ਆਪਾਂ,
ਫਲ ਲੱਗਦਾ ਭਾਈ, ਕੰਮ ਨੂੰ ਫਲ ਲੱਗਦੇ ਨੇ।
ਯਾਨੀ ਸਮਾਂ ਲੱਗ ਜਾਂਦਾ,
ਲੱਗਦਾ ਭਾਈ ਰੱਬ ਦੀ ਰਜ਼ਾ 'ਚ ਰਹਿ ਕੇ। ਜੇ ਹੁਣ ਰੱਬ ਨੂੰ ਟੱਪ ਦੱਸਾਂਗੇ ਫੇਰ ਵੀ ਨਹੀਂ ਲੱਗਦਾ।
ਇਹ ਵੀ ਔਖਾ ਕੰਮ।
ਇਹੀ ਕਿਹਾ ਨਾ ਐਵੇਂ ਥੋੜ੍ਹੀ ਸ਼ਬਦ ਵੀ ਫੇਰ ਹੀ ਬਣਿਆ। ਫਲ ਨੀਵਿਆਂ ਰੁੱਖਾਂ ਨੂੰ ਮਿੱਠੇ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀਂ। ਹਾਂਜੀ,
ਯਾਰ ਆਪਾਂ ਤਾਂ ਡਰਦੇ ਆ ਇਹਦੇ ਕੰਮ ਤੋਂ ਭਰਾਵਾ,
ਡਰ ਬਾਹਲਾ ਲੱਗਦਾ,
ਪਤਾ ਨਹੀਂ ਕੰਮ ਇਹੋ ਜਿਹੇ ਹੋ ਗਏ ਆਪਣੇ ਨਾਲ,
ਪਾਣੀ ਇਹੋ ਜਿਹੇ ਵਰਤ ਗਏ।
ਗਰਦ ਦਬ ਜਾਂਦੀ ਆ।
ਹਾਂ, ਗਿੱਲੀ ਤੂੜੀ ਕਰੇ ਤੇ ਭਾਈ ਗਰਦ ਗੁਰਦ ਦਬ ਜਾਂਦੀ ਆ।
ਬਾਕੀ ਆਇਆ ਜੇ ਪੱਠੇ ਪਾਉਣੇ ਆ, ਫਿਰ ਆਇਆ ਇੱਕ ਵਾਰੀ ਸੰਨੀ ਕੇ ਫਿਰ ਬਾਅਦ ਚ ਜਿਹੜੀ ਬੱਚੀ ਹੁੰਦੀ ਉਹਦੇ ਪੱਠੇ ਪੈ ਜਾਂਦੇ ਨੇ, ਹੁਣ ਇਹਦੇ ਦਾਣਾ ਦੂਣਾ ਪਈ।
ਹਾਂਜੀ ਹਾਂਜੀ, ਗਿੱਲੀ ਕਰੀ ਹੋਈ ਤੂੜੀ ਦਾ ਹੀ ਫਰਕ ਪੈਂਦਾ, ਫੇਰ ਹੀ ਦਾਣਾ ਚੁੰਬੜਦਾ ਨਾਲ।
ਹਾਂ ਨਹੀਂ ਡੰਗਰਾਂ ਨੂੰ ਕਹਿੰਦੇ ਸੰਘ ਨੂੰ ਹੀ ਲੱਗਦੀ ਜਿਹੜੀ ਇਹ ਹੁੰਦੀ ਆ ਨਾ ਤੂੜੀ,
ਹਾਂ, ਇਹ ਵੀ ਇੱਕ ਮਸਾਲੇ ਵਾਂਗੂ ਹੋ ਜਾਂਦਾ ਵੀ ਗਿੱਲਾ ਕਰ ਦੋ।
ਨਹੀਂ ਇਹ ਜਿਹੜੀ ਤੂੜੀ ਆ ਇਹ ਤੇ ਗਰਦ ਵਾਲੀ ਹੁੰਦੀ,
ਹਾਂ, ਮਸ਼ੀਨ ਨਾਲ ਬਣੀ ਹੋਈ ਜੇ ਤਾਂ ਭਾਈ ਹੜੰਬੇ ਵਾਲੀ ਤੂੜੀ ਹੋਰ ਹੁੰਦੀ ਆ।
ਉਹ ਚੀਜ਼ਾਂ ਹੋਰ ਸੀਗੀਆਂ।
ਹੁਣ ਹੜੰਬੇ ਵਾਲੀਆਂ ਹੈ ਹੀ ਨਹੀਂ ਤੂੜੀਆਂ।
ਆਇਆ ਜਿਵੇਂ ਹੁਣ ਮੇਰਾ ਇਕਾਨਵੇਂ ਦਾ ਜਨਮ ਆ, ਨੱਬੇ ਇਕਾਨਵੇਂ ਤੂੰ ਵੀ ਦੇਖਿਆ ਹਨਾ ਭਾਈ,
ਮੈਂ ਆਪਾਂ ਤਾਂ ਹੜੰਬੇ ਭਰੇ ਚੱਕਦੇ ਰਹੇ ਹਾਂ।
ਤੇਰਾ ਕਿੰਨੇ ਦਾ?
ਚੁਰਾਨਵੇਂ ਕੱਲੇ ਕੱਲਾ ਭਰੇ ਚੱਕਦੇ ਰਹੇ ਹਾਂ।
ਫਿਰ ਉਹੀ ਚੁਰਾਨਵੇਂ ਪਚਾਨਵੇਂ ਵਾਲਿਆਂ ਨੂੰ ਤਾਂ ਪਤਾ।
ਆਪਾਂ ਪੰਜ ਪੰਜ ਕਿੱਲਿਆਂ ਦਾ ਹੜੰਬਿਆਂ ਨਾਲ ਕੱਢਦੇ ਰਹੇ ਹਾਂ।
ਪਰਮਾਤਮਾ ਦੀ ਮਿਹਰ ਨਾਲ ਆਪ ਹੀ ਕਣਕ ਵੱਢਣੀ,
ਆਪ ਵੱਢ ਕੇ, ਆਪ ਭਰੇ ਬੰਨ੍ਹ ਕੇ, ਆਪ ਹੜੰਬੇ ਨਾਲ ਕੱਢ ਕੇ, ਆਪ ਹੀ ਤੂੜੀ ਢੋਣੀ।
ਬਹੁਤ ਮਹਾਰਾਜ ਨੇ ਚਲੋ ਜਿੰਨੇ ਜੋਗੇ ਆ
ਉਹ ਕਰਦੇ ਰਹੇ ਹਾਂ, ਬਹੁਤ ਕਰਿਆ ਹੋਇਆ।
ਉਦੋਂ ਸਾਰੇ ਕਰ ਲੋਕ ਵੀ
ਸਭ ਕਰਦੇ ਸੀ ਉਦੋਂ, ਫੇਰ ਵੀ ਉਦੋਂ ਘੱਟ ਗਏ ਸੀ ਜਦੋਂ ਉਦੋਂ ਆਪਾਂ ਕਰਦੇ ਹੁੰਦੇ ਸੀ।
ਨਾ ਆਪਾਂ ਪਰਮਾਤਮਾ ਨੇ ਵਧੀਆ ਜਾਣਦੀ ਆਪਾਂ ਕਰਿਆ।
ਹਾਂ, ਕਰਿਆ ਹੋਇਆ ਤਾਂ ਹੀ ਕਰੀ ਜਾਂਦੇ ਆ ਹੁਣ।
ਉਹ ਇਹ ਮਜਬੂਰੀਆਂ ਨੂੰ ਜਦੋਂ ਕਰਨਾ, ਆਪਾਂ ਇਹ ਨਹੀਂ ਕਹਿੰਦੇ ਆਪਦੀ ਖਾਤਰ ਕੀਤਾ,
ਆਪਦੀ ਖਾਤਰ ਹੀ ਕੀਤਾ ਉਹ ਤਾਂ ਗੱਲ।
ਜਿਹੜੀ ਇੱਧਰ ਲੈ ਕੇ ਆਉਣੀ ਫੜਾਈ।
ਉਧਰ ਫੜਾਈ ਉਧਰ। ਜੇ ਕਰਿਆ ਹੋਇਆ ਭਾਈ ਫੇਰ ਹੀ ਬੰਦਾ ਕੰਮ ਕਰ ਸਕਦਾ, ਨਹੀਂ ਕਿੱਥੇ ਹੁੰਦਾ। ਜਿਹਨੇ ਕੰਮ ਕਰਿਆ ਹੋਊ ਉਹੀ ਕਰ ਸਕਦਾ।
ਇਹ ਤਾਂ ਹੈ ਹੀ।
ਹੈਂ।
ਇਹ ਤਾਂ ਜਿਹੜੇ ਬੰਦੇ ਨੇ ਕਰੇ, ਜਿਹਨੇ ਕਰਿਆ ਹੀ ਨਹੀਂ ਗਾ, ਉਹ ਆਹ ਪੰਗਾ ਕਿੱਥੇ ਕਰ ਲੂ?
ਹੁਣ ਜਿਵੇਂ ਪਹਾੜ ਨਾਲ ਜੱਫਾ ਪੈ ਗਿਆ ਸੀ।
ਹਾਂ,
ਨਹੀਂ ਪੰਗਾ ਵੀ ਚੱਲ ਕੋਈ ਵੀ ਕੰਮ ਆ, ਬਾਕੀ ਮਜਬੂਰੀਆਂ ਕਰਾ ਦਿੰਦੀਆਂ ਨੇ।
ਉਹਦਾ ਦੇਖ ਕੇ ਕਰ ਲੂ। ਪਰ ਇਹਦਾ ਤਾਂ ਲਿਬੜ ਜਾਣੇ ਆ ਨੂੰ, ਨਵਾਂ ਬੰਦਾ ਤਾਂ ਕਰ ਲੂ।
ਨਹੀਂ ਲੜੀ ਇਹ ਆਏ ਨਹੀਂ ਹੁੰਦਾ ਕਈ ਫਿਰ ਕਈ
ਬਾਕੀ ਜਿਹੜੀ ਕਈ ਵਾਰੀ ਜਦੋਂ ਟਾਈਮ ਹੀ ਇਹੋ ਜਿਹਾ ਆ ਜਾਂਦਾ,
ਹਾਂ,
ਮਜਬੂਰੀਆਂ ਵੀ ਕਰਾ ਦਿੰਦੀਆਂ।
ਜਿਹਨੇ ਕਰਿਆ ਨਹੀਂ ਨਾ ਹੁੰਦਾ ਉਹਨੂੰ ਕਰ ਲੱਗ ਜਾਂਦਾ ਹੁੰਦਾ ਫਿਰ।
ਉਹਨੂੰ ਵੀ ਕਰਨਾ, ਉਹ ਵੀ ਕਰਦਾ।
ਮਜਬੂਰੀਆਂ, ਫਿਰ ਮਜਬੂਰੀ ਦਾ ਨਾਮ ਸ਼ੁਕਰੀਆ।
ਇਹਨੂੰ ਹੀ ਕਹਿੰਦੇ ਆ। ਹਾਂ ਲੜੀ ਇਹ ਸਾਰਿਆਂ ਚ ਪਾ ਦੇ ਲੈ, ਜੇ ਮੈਨੂੰ ਲੋੜ ਹੋਊਗੀ ਫਿਰ ਇੱਧਰ ਲੈ ਆਈ।
ਹਾਂਜੀ, ਮਜਬੂਰੀ ਦਾ ਨਾਮ ਸ਼ੁਕਰੀਆ। ਦਰਖਤਾਂ ਨੂੰ ਪਾਣੀ ਪੈ ਰਿਹਾ, ਇਹ ਵੀ ਬਹੁਤ ਵਧੀਆ ਭਾਈ। ਦਰਖਤ ਵੀ ਵਿਚਾਰੇ ਪਾਣੀ ਭਾਲਦੇ ਆ ਭਾਈ, ਗਰਮੀ ਆ, ਧੁੱਪ ਹੈ, ਭਾਦੋਂ ਦੀ ਧੁੱਪ ਬਹੁਤ ਖਰਾਬ ਹੁੰਦੀ ਆ ਇਹ।
ਭਾਦੋਂ ਹੁਣ ਕਿੱਥੇ ਆ?
ਹੈਂ।
ਭਾਦੋਂ ਕਿੱਥੇ ਆ? ਕੱਲ ਵੀ ਕਰੀ ਜਾਂਦਾ ਸੀ ਤੂੰ।
ਆ ਨਾਂਗੀ
ਭਾਦੋਂ ਹੁਣ ਤਾਂ ਯਾਰ ਅੱਸੂ ਚੱਲਦਾ,
ਅੱਛੂ ਕੱਤੇ ਤਾਂ ਠੰਡ ਪੈਣ ਲੱਗ ਜਾਂਦੀ ਹੈ ਪੂਰੀ।
ਅੱਸੂ ਚ ਪੈਣ ਲੱਗ ਜਾਂਦੀ ਠੰਡ।
ਅੱਛੂ ਚ ਹੀ ਪੈਣ ਲੱਗ, ਫਿਰ ਰਾਤ ਨੂੰ ਤਾਂ ਠੰਡ ਹੋ ਜਾਂਦੀ ਹੈ ਭਾਈ, ਜਿਹੜਾ ਬਾਹਰ ਪੈਂਦਾ ਉਹਨੂੰ ਪਤਾ।
ਨਹੀਂ, ਰਾਤ ਨੂੰ ਠੰਡ ਹੁੰਦੀ ਆ,
ਆਹ ਪਰ ਅੱਗੇ ਰੌਲਾ ਲਾਉਣ ਜਾਂਦੇ ਹੁੰਦੇ ਸੀ ਆਪਾਂ, ਕੰਨੀ ਤਾਂ ਠੰਡ ਲੱਗਣ ਲੱਗ ਜਾਂਦੀ ਸੀ।
ਠੰਡ ਹੁੰਦੀ ਆ, ਹੁਣ ਵੀ ਹੁੰਦੀ ਆ।
ਹੁਣ ਤੂੰ ਜਾਣਾ ਹੀ ਆ ਅੱਗੇ ਦੇ ਲਾ। ਬੜਾ ਯਾਰ ਦੋਨੇ ਜਾਣੇ ਨਾ ਆਪਾਂ, ਚਲੋ ਕਰੂ ਰੱਬ ਫੇਰ, ਸਮਾਂ ਆਊ ਫੇਰ।
ਬੰਦਾ ਯਾਰ ਸੋਚੇ ਚੰਗਾ।
ਬਸ ਬਾਬੇ ਦੀ ਆ ਮਿਹਰ, ਜੱਟ don't care.
ਹੁਣ ਇਹਦਾ ਕਿੰਨੇ ਬੰਦੇ ਹੁੰਦੇ ਸੀ ਪੁਰਾਣੇ, ਬਾਬਾ ਗੁਰਮੇਲ,
ਹੂੰ। ਹਾਂ, ਹੁਣ ਹੈ ਨਹੀਂ ਬੰਦੇ ਵਿੱਚ ਬਹੁਤ।
ਉਹ ਵੀ ਚੜ੍ਹਾਈ ਕਰ ਗਿਆ ਵਿਚਾਰਾ।
ਗੁਰਮੇਲਾ ਬਾਬਾ।
ਹੋਰ ਜਥੇਦਾਰ ਸੀ ਜਿਹੜਾ
ਆਹੋ, ਗੁਰਮੇਲਾ ਹੋ ਗਿਆ ਤੇ ਕੋਈ ਉਹ- ਉਹਨੇ ਯਾਰ ਬੜੀ ਸੇਵਾ ਕਰੀ ਹੈ ਨਾ।
ਕਰਦਾ ਹੀ ਆ ਬੰਦਾ ਭਾਈ।
ਫੇਰ ਕਮਲ ਦਾ ਡੈਡੀ ਤਾਂ ਹੈਗਾ।
ਉਹਦਾ ਹੈਗਾ ਘੰਟਾ ਸਾਡੇ ਕੋਈ ਰਾਤ ਨੂੰ।
ਉਹ ਵੀ ਬੰਦਾ ਯਾਰ ਬਹੁਤ
ਉਹ ਬੰਦੇ ਦੀ ਕਮਾਈ ਬਹੁਤ।
ਬਾਹਲੀ ਕਮਾਈ ਆ।
ਜਿਹੜਾ ਉਹ ਬੰਦੇ ਨੇ
ਉਹ ਬੜਾ ਵੀ ਮੈਨੂੰ, ਮੈਂ ਸੀ ਛੋਟਾ, ਹੁਣ ਮੇਰਾ ਨਿਆਣੀ ਉਮਰ ਸੀਗੀ।
ਵਧੀਆ ਇੱਜ਼ਤ ਕਰਦਾ ਪਿਆ।
ਹਾਂ, ਸ- ਕਹਿੰਦਾ ਪਹਿਲਾਂ ਮੈਂ ਆਉਂਦਾ ਸੀ ਸਾਈਕਲ ਤੇ, ਫੇਰ ਕਹਿੰਦਾ ਸਕੂਟਰੀ।
ਡੈਡੀ, ਉਹਨਾਂ 'ਚ ਵੀ ਪਾ ਦੇ ਪਾਮ 'ਚ। ਹੈਲੋ, ਉਹ 'ਚ ਵੀ ਪਾ ਦੇ, ਗਰਮੀ ਆ ਯਾਰ, ਗਰਮੀ ਵਾਲੀ ਆ।
ਇੰਨਾ 'ਚ ਵੀ ਪਾ ਦੇ, ਇੰਨਾ 'ਚ ਵੀ ਡੈਡੀ।
ਪਾ ਦੇ, ਪਾ ਦੇ, ਬੰਦ ਕਾਹਤੋਂ ਕਰਦਾ?
ਘਟਾਇਆ ਪੂਰਾ। ਛੇਤੀ ਚੱਕ ਲੈ, ਸਾਰਾ ਹੀ ਸਾਰੀ ਖੰਡ ਜਾਣੀ ਆ ਬਾੜੀ ਜੀ।
ਉਹ ਨਾ ਟੁੱਟ ਜੂ।